14ਵਾਂ ਸਾਲ ਹੈ ਜਿਹੜਾ ਗਣਪਤੀ ਬੱਪਾ ਰਾਜਾ ਕੀ ਦੇ ਦਰਬਾਰ ਸਜਦਾ। ਹਰ ਵਾਰੀ, ਹਰ ਵਾਰੀ ਇਹ ਵਿਸ਼ਾਲ ਰੂਪ ਹੀ ਲੈ ਰਿਹਾ ਹੈ ਤੇ ਹਰ ਵਾਰੀ ਗਣਪਤੀ ਬੱਪਾ ਜੀ ਦੇ ਭਗਤਾਂ ਦਾ ਦੇਖਣ ਵਾਲਾ ਹੁੰਦਾ ਹੈ। 2012 ਚ ਅਸੀਂ ਸ਼ੁਰੂ ਕੀਤਾ ਸੀਗਾ, ਤਾਂ ਉਦੋਂ ਕੁਝ ਦੋ ਚਾਰ ਘਰਾਂ 'ਚ ਮੈਂ ਦੇਖਿਆ ਕਿ ਗਣਪਤੀ ਬੱਪਾ ਜੀ ਵਿਰਾਜਮਾਨ ਹੁੰਦੇ ਸੀ ਆਪਣੇ ਏਰੀਏ 'ਚ। ਲੇਕਿਨ ਹੁਣ ਜਦੋਂ ਮੈਂ ਜਾਂਦਾ ਹਜ਼ਾਰਾਂ ਪਰਿਵਾਰਾਂ ਵਿੱਚੋਂ ਕਿ ਕਈ ਸੈਂਕੜਿਆਂ ਦੀ ਗਿਣਤੀ 'ਚ ਸਾਰੇ ਅੱਜ ਗਣਪਤੀ ਬੱਪਾ ਦਰਬਾਰ 'ਚ ਵਿਰਾਜਮਾਨ ਹੁੰਦੇ ਘਰਾਂ 'ਚ।
ਬੱਚਿਆਂ ਨੇ ਬੜੇ ਦਿਨਾਂ ਤੋਂ ਮਿਹਨਤ ਪਹਿਲਾਂ ਹੀ ਸ਼ੁਰੂ ਕਰਤੀ ਸੀਗੀ। ਉਹਨਾਂ ਨੂੰ ਵੀ ਹਰ ਸਾਲ ਉਤਸ਼ਾਹ ਹੁੰਦਾ ਹੈ ਕਿ ਅਸੀਂ ਜਦੋਂ ਇਹ ਪ੍ਰੋਗਰਾਮ ਹੋਏਗਾ, ਅਸੀਂ ਉੱਥੇ ਜਾ ਕੇ ਪਰਫਾਰਮੈਂਸ ਕਰਨੀ ਹੈ। ਔਰ ਜਿੰਨੇ ਵੀ ਬੱਚੇ ਨੇ ਪਰਫਾਰਮੈਂਸ ਕੀਤੀ, ਬਹੁਤ ਹੀ ਅੱਛੀ ਕੀਤੀ।
ਪ੍ਰਭੂ ਜੀ ਦੀ ਇਸ ਵਾਰੀ ਸਵਰੂਪ ਬਹੁਤ ਵਿਸ਼ਾਲ ਸਵਰੂਪ ਹੈ, ਬਹੁਤ ਸੁੰਦਰ ਸਵਰੂਪ ਹੈ ਤੇ ਸਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ, ਉਹਨਾਂ ਨੂੰ ਬਹੁਤ ਉਲਾਸ ਹੋਇਆ। ਅਸੀਂ ਬਹੁਤ ਜ਼ਿਆਦਾ ਅੱਜ ਪ੍ਰਥਮ ਦਰਸ਼ਨ ਦੇ ਉੱਤੇ ਸਭ ਨੇ ਨੱਚ ਗਾ ਕੇ ਉਹਨਾਂ ਦਾ ਸਵਾਗਤ ਕੀਤਾ।
ਅਸੀਂ ਗਣਪਤੀ ਬੱਪਾ ਦੇ ਪ੍ਰਥਮ ਦਰਸ਼ਨ ਕਰਨ ਆਏ ਹੈ ਔਰ ਬਹੁਤ ਹੀ ਸੁੰਦਰ ਔਰ ਬਹੁਤ ਹੀ ਤੇਜਮਈ ਇਹਨਾਂ ਦਾ ਸਵਰੂਪ ਜਿਹੜਾ ਇਸ ਵਾਰ ਆਇਆ ਹੈ, ਜਿਹਨੂੰ ਕਿ ਦੇਖ ਕੇ ਮਨ ਮੁਗਧ ਹੋ ਰਿਹਾ ਹੈ।
ਇਹ ਕੁਝ ਦਿਨ ਹੁੰਦੇ ਨੇ ਜਿੱਥੇ ਆਪ ਵਿਰਾਜਮਾਨ, ਮੀਨਸ ਮੁਹੱਲਿਆਂ ਦੇ ਵਿੱਚ, ਪਾਰਕਾਂ ਦੇ ਵਿੱਚ ਆ ਕੇ ਗਣੇਸ਼ ਮਹਾਰਾਜ ਜੀ, ਗਣਪਤੀ ਬਾਪਾ ਮੀਨਸ ਬੈਠਦੇ ਨੇ ਤੇ ਸਾਰਿਆਂ ਦੇ ਸੰਕਟ ਹਰਨ ਕਰਦੇ ਨੇ।
ਗਣਪਤੀ ਬੱਪਾ ਮੋਰਿਆ। ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਰਾਜਾ ਦਾ ਦਰਬਾਰ ਇਸ ਵਾਰੀ ਵੀ ਸਜ ਚੁੱਕਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਸੋਹਣੀ ਜਿਹੜੀ ਹੈ ਪ੍ਰਤਿਮਾ ਬੱਪਾ ਦੀ ਵਿਰਾਜਮਾਨ ਕੀਤੀ ਗਈ ਹੈ। ਸਵੇਰ ਤੋਂ ਪੂਜਾ ਪਾਠ ਚੱਲ ਰਿਹਾ ਹੈ, ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ। ਦੇਖ ਸਕਦੇ ਹੋ ਕਿੰਨੇ ਸੋਹਣੇ ਜਿਹੜੇ ਵਸਤਰ ਦੇ ਨਾਲ ਜਿਹੜਾ ਹੈ ਬੱਪਾ ਨੂੰ ਤਿਆਰ ਕੀਤਾ ਗਿਆ ਹੈ। ਤੇ ਦੇਖ ਸਕਦੇ ਹੋ ਸਵੇਰ ਤੋਂ ਹੀ ਤਿਆਰੀਆਂ ਸ਼ੁਰੂ ਸੀਗੀਆਂ ਤੇ ਨਾਲ ਹੀ ਜਿਹੜੇ ਭਗਤ ਨੇ ਪਹੁੰਚਣ, ਭਗਤਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ ਹੈ ਤੇ ਨਾਲ ਹੀ ਜਿਹੜੇ ਪ੍ਰਬੰਧਕ ਨੇ, ਗੱਲਬਾਤ ਕਰਾਂਗੇ। ਗਣਪਤੀ ਬੱਪਾ ਮੋਰਿਆ।
ਮੋਰਿਆ, ਮੋਰਿਆ ਜੀ, ਗਣਪਤੀ ਬੱਪਾ ਮੋਰਿਆ। ਤੁਹਾਡਾ ਤਾਂ ਪਹਿਲਾਂ ਬਹੁਤ ਬਹੁਤ ਧੰਨਵਾਦ, ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ, Ludhiana Live ਦਾ ਵੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਕਿਸ ਤਰੀਕੇ ਨਾਲ Ludhiana Live ਦੀ ਸਾਰੀ ਟੀਮ ਨੇ ਹਮੇਸ਼ਾ ਸਹਿਯੋਗ ਦਿੱਤਾ ਹੈ ਤੇ ਸਾਰੇ ਭਗਤਾਂ ਨੂੰ ਗਣਪਤੀ ਉਤਸਵ ਦੀ ਰਾਜਾ ਕੇ ਦਰਬਾਰ ਦੀ ਸਾਰੀ ਟੀਮ ਵੱਲੋਂ ਗਣੇਸ਼ ਚਤੁਰਥੀ ਦੀ ਬਹੁਤ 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 ਸਾਰੇ ਦੇਸ਼ ਵਾਸੀਆਂ ਨੂੰ, ਕਿਉਂਕਿ ਇਹ ਹੁਣ ਰਾਜਾ ਕੇ ਦਰਬਾਰ 'ਚ ਭਗਤਜਨ ਦੂਰੋਂ ਦੂਰੋਂ ਬਾਹਰ ਦੇ ਸ਼ਹਿਰਾਂ ਤੋਂ ਵੀ ਆਉਂਦੇ ਆ, ਉਹਨਾਂ ਦਾ ਵੀ ਸਵਾਗਤ ਕਰਨ ਲਈ ਰਾਜਾ ਕੇ ਦਰਬਾਰ ਦੀ ਸਾਰੀ ਟੀਮ ਤਿਆਰ ਹੈ।
ਲਗਭਗ ਕਿੰਨੇ ਕੁ ਸਾਲਾਂ ਤੋਂ ਜਿਹੜਾ ਹੈ ਰਾਜਾ ਦਰਬਾਰ ਸਜਾਇਆ ਜਾ ਰਿਹਾ ਹੈ?
14ਵਾਂ ਸਾਲ ਹੈ ਜਿਹੜਾ ਗਣਪਤੀ ਬੱਪਾ ਰਾਜਾ ਕੀ ਦੇ ਦਰਬਾਰ ਸਜਦਾ। ਹਰ ਵਾਰੀ, ਹਰ ਵਾਰੀ ਇਹ ਵਿਸ਼ਾਲ ਰੂਪ ਹੀ ਲੈ ਰਿਹਾ ਹੈ ਤੇ ਹਰ ਵਾਰੀ ਗਣਪਤੀ ਬੱਪਾ ਜੀ ਦੇ ਭਗਤਾਂ ਦਾ ਦੇਖਣ ਵਾਲਾ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਗਣਪਤੀ ਬੱਪਾ ਆਉਣ ਤਾਂ ਸਾਨੂੰ ਸੇਵਾ ਦਾ ਮੌਕਾ ਮਿਲੇ, ਸਾਨੂੰ ਦਰਸ਼ਨ ਦਾ ਮੌਕਾ ਮਿਲੇ।
ਕਿੰਨਾ ਕੁ ਚਾਅ ਹੁੰਦਾ ਹੈ ਇਸ ਦਿਨ ਦਾ?
ਇਹ ਵਿਆਹ ਤੋਂ ਵੱਧ ਚਾਅ ਸਾਡੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚੇ ਤਿਆਰ ਹੁੰਦੇ ਆ। ਜਦੋਂ ਘਰਾਂ 'ਚ ਅਸੀਂ ਕਾਰਡ ਵੰਡਣ ਜਾਂਦੇ ਤਾਂ ਨਿੱਕੇ ਨਿੱਕੇ ਬੱਚਾ ਮੈਨੂੰ ਦੇਖ ਕੇ ਬੋਲਦੇ ਆ ਕਿ ਗਣਪਤੀ ਬੱਪਾ ਮੋਰਿਆ, ਗਣਪਤੀ ਬੱਪਾ ਮੋਰਿਆ। ਮੈਨੂੰ ਅਥਾਹ ਖੁਸ਼ੀ ਮਿਲਦੀ ਹੈ ਕਿ ਵਾਹ, ਕਿ ਭਗਵਾਨ ਜੀ ਦੀ ਕਿਰਪਾ ਅਪਰੰਪਾਰ ਹੈ। ਨਿੱਕੇ ਨਿੱਕੇ ਬੱਚੇ ਅੱਜ ਇਸ ਦਰਬਾਰ ਨਾਲ ਜੁੜ ਰਹੇ ਆ, ਗਣਪਤੀ ਬੱਪਾ ਜੀ ਨਾਲ ਜੁੜ ਰਹੇ ਆ। ਗਣਪਤੀ ਬੱਪਾ ਜੀ ਨੂੰ ਉਹਨਾਂ ਨਾਲ ਅਥਾਹ ਪ੍ਰੇਮ ਹੈ।
ਜੀ, ਸਭ ਤੋਂ ਜ਼ਿਆਦਾ ਨਾ ਲੋਕਾਂ ਦੇ ਵਿੱਚ ਚਾਅ ਹੁੰਦਾ ਹੈ, ਘਰਾਂ ਦੇ ਵਿੱਚ ਅੱਜ ਦੇ ਦਿਨ ਲੋਕ ਪ੍ਰਤਿਮਾ ਸਥਾਪਿਤ ਕਰਦੇ ਨੇ ਤੇ ਪੰਡਾਲ ਦੇ ਵਿੱਚ ਸਭ ਤੋਂ ਜਿਹੜਾ ਖਿੱਚ ਦਾ ਕੇਂਦਰ ਹੁੰਦਾ ਹੈ ਪਰਮਾਤਮਾ ਦੀ ਪ੍ਰਤਿਮਾ। ਤੇ ਪ੍ਰਤਿਮਾ ਤਿਆਰ ਕਰਾਉਣ ਦੇ ਲਈ ਕਿੰਨਾ ਕੁ ਦਿਨ ਪਹਿਲਾਂ ਹੀ ਤੁਸੀਂ ਤਿਆਰੀਆਂ ਸ਼ੁਰੂ ਕਰ ਦਿੰਦੇ ਹੋ?
ਤਕਰੀਬਨ 2 ਮਹੀਨੇ ਪਹਿਲੇ ਮਿੱਟੀ ਦੀ ਸ਼ੁੱਧ ਮੂਰਤੀ ਬਣਵਾਈ ਜਾਂਦੀ ਹੈ, ਕਿਉਂਕਿ ਅੱਜ ਤੋਂ 5 ਸਾਲ 10 ਸਾਲ ਪਹਿਲਾਂ ਅਸੀਂ ਪੀਓਪੀ ਦੀ ਬਣਾਉਂਦੇ ਸੀ ਤੇ ਮਨ ਨੂੰ ਬੜੀ ਠੇਸ ਪਹੁੰਚੀ ਕਿ ਇੱਕ ਵਾਰੀ ਮੂਰਤੀ ਜਿਹੜੀ ਨਾ ਪੂਰੀ ਤਰ੍ਹਾਂ ਵਿਸਰਜਨ ਹੋ ਤੇ ਇਸ ਕਰਕੇ ਹੁਣ ਮਿੱਟੀ ਦੀ ਸ਼ੁੱਧ ਮੂਰਤੀ ਬਣਵਾਈ ਦੀ ਹੈ। ਤੇ ਅੱਜ ਮੈਂ ਦੇਖਦਾ ਸੀ, ਜਦੋਂ 2012 ਚ ਅਸੀਂ ਸ਼ੁਰੂ ਕੀਤਾ ਸੀਗਾ ਤਾਂ ਉਹਦੇ ਕੁਝ 2-4 ਘਰਾਂ 'ਚ ਮੈਂ ਦੇਖਿਆ ਕਿ ਗਣਪਤੀ ਬੱਪਾ ਜੀ ਵਿਰਾਜਮਾਨ ਹੁੰਦੇ ਸੀ ਆਪਣੇ ਏਰੀਏ 'ਚ, ਲੇਕਿਨ ਹੁਣ ਜਦੋਂ ਮੈਂ ਜਾਂਦਾ ਹਜ਼ਾਰਾਂ ਪਰਿਵਾਰਾਂ ਵਿੱਚੋਂ ਕਿ ਕਈ ਸੈਂਕੜਾਂ ਦੀ ਗਿਣਤੀ 'ਚ ਸਾਰੇ ਅੱਜ ਗਣਪਤੀ ਬੱਪਾ ਦਰਬਾਰ 'ਚ ਵਿਰਾਜਮਾਨ ਹੁੰਦੇ ਘਰਾਂ 'ਚ, ਤੇ ਸਾਰੇ ਕਹਿੰਦੇ ਕਿ ਅੱਜ ਵਿਰਾਜਮਾਨ ਹੋ ਰਹੇ ਆ ਗਣਪਤੀ ਬੱਪਾ। ਸਾਰਿਆਂ ਨੂੰ ਵੀ ਬਹੁਤ ਬਹੁਤ ਵਧਾਈ। ਗਣਪਤੀ ਬੱਪਾ ਜੀ ਦਾ ਅਥਾਹ ਆਸ਼ੀਰਵਾਦ ਸਭ ਤੇ ਮਿਲਦਾ ਰਹੇ।
ਸਵੇਰ ਤੋਂ ਹੀ ਪੂਜਾ ਪਾਠ ਦਾ ਸਿਲਸਿਲਾ ਜਾਰੀ ਹੈ ਤੇ ਜਿਹੜੇ ਭਗਤ ਨੇ ਉਹ ਵੀ ਪਹੁੰਚ ਰਹੇ ਨੇ ਲਗਾਤਾਰ ਦਰਸ਼ਨ ਦੇ ਲਈ। ਤੇ ਕਿਸ ਤਰੀਕੇ ਜਿਹੜੇ ਇਨ 10 ਦਿਨਾਂ ਦੇ ਦੌਰਾਨ ਜਿਹੜਾ ਪੰਡਾਲ ਦੇ ਵਿੱਚ ਰੌਣਕ ਲੱਗੀ ਰਹਿਣ ਵਾਲੀ ਹੈ?
ਇਹ ਜਿਸ ਤਰ੍ਹਾਂ ਦਿਨ ਬੀਤਣਗੇ, ਉਸ ਤਰ੍ਹਾਂ ਰੌਣਕ ਹੋਰ ਵਧੂਗੀ ਜੀ। ਅੱਜ ਪਹਿਲਾ ਦਿਨ, ਅੱਜ ਪ੍ਰਥਮ ਦਰਸ਼ਨ ਹੋਏ ਬੱਪਾ ਜੀ ਦੇ ਤੇ ਹੁਣ ਸ਼ਾਮ ਨੂੰ ਦੁਬਾਰਾ ਪ੍ਰੋਗਰਾਮ ਚੱਲਣਾ ਹੈ। ਤੋ ਜਿੰਨਾ ਜਿੱਦਾਂ ਇਹ ਦਿਨ ਬੀਤਣਗੇ, ਉਦਾਂ ਉਦਾਂ ਰੌਣਕ ਹੋਰ। ਪੂਰੇ ਪੰਡਾਲ ਦੇਖਿਓ ਤੇ ਸ਼ਾਮ ਦੇ ਟਾਈਮ ਤੇ ਇੱਥੇ ਲੋਕਾਂ ਨੂੰ ਬੈਠਣ ਵਾਸਤੇ ਵੀ ਬਹੁਤ ਪੂਰਾ ਮਤਲਬ ਕਿ ਪ੍ਰਬੰਧ ਕੀਤਾ ਗਿਆ ਹੈ। ਲੋਕਾਂ ਨੂੰ ਅਰਦਾਸ ਹੈ, ਲੋਕਾਂ ਅੱਗੇ ਨਿਮੰਤਰਣ ਹੈ ਕਿ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚਣ, ਬੱਪਾ ਦੇ ਦਰਸ਼ਨ ਕਰਨ ਤੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਉਣ। ਗਣਪਤੀ ਬੱਪਾ।
ਗਣਪਤੀ ਬੱਪਾ ਮੋਰਿਆ। ਸਵੇਰ ਸਵੇਰ ਦੀ ਸ਼ੁਰੂਆਤ ਕਿਸ ਤਰੀਕੇ ਦੀ ਹੋਈ ਸੀ ਅੱਜ ਪੰਡਾਲ ਦੇ ਵਿੱਚ?
ਸਵੇਰ ਦੀ ਸ਼ੁਰੂਆਤ ਪਹਿਲਾਂ ਸ਼ੰਕਰ ਜੀ ਦਾ ਅਭਿਸ਼ੇਕ ਹੋਇਆ, ਫਿਰ ਉਸ ਤੋਂ ਬਾਅਦ ਬੱਚਿਆਂ ਦਾ ਕੋਈ ਪ੍ਰੋਗਰਾਮ ਰੱਖਿਆ ਸੀ, ਉਹ ਬੱਚਿਆਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ। ਫਿਰ ਉਸ ਤੋਂ ਬਾਅਦ ਬੱਪਾ ਜੀ ਦੇ ਪ੍ਰਥਮ ਦਰਸ਼ਨ ਹੋਏ ਤੇ ਹੁਣ
ਜਿਹੜੇ ਬੱਚੇ ਅੱਜ ਤਿਆਰ ਹੋ ਕੇ ਆਏ ਸੀਗੇ, ਮਹਾਰਾਸ਼ਟਰੀਅਨ ਆਊਟਫਿਟ ਦੇ ਵਿੱਚ ਸੀਗੇ ਤੇ ਕਾਫੀ ਜਿਹੜੀ ਰੌਣਕ ਲੱਗੀ ਹੋਈ ਸੀ ਅੱਜ ਪੰਡਾਲ ਦੇ ਵਿੱਚ।
ਹਾਂਜੀ, ਬੱਚਿਆਂ ਨੇ ਬੜੇ ਦਿਨਾਂ ਤੋਂ ਮਿਹਨਤ ਪਹਿਲਾਂ ਹੀ ਸ਼ੁਰੂ ਕਰਤੀ ਸੀਗੀ। ਉਹਨਾਂ ਨੂੰ ਵੀ ਹਰ ਸਾਲ ਉਤਸ਼ਾਹ ਹੁੰਦਾ ਹੈ ਕਿ ਅਸੀਂ ਜਦੋਂ ਇਹ ਪ੍ਰੋਗਰਾਮ ਹੋਏਗਾ, ਅਸੀਂ ਉੱਥੇ ਜਾ ਕੇ ਪਰਫਾਰਮੈਂਸ ਕਰਨੀ ਹੈ। ਔਰ ਜਿੰਨੇ ਵੀ ਬੱਚਿਆਂ ਨੇ ਪਰਫਾਰਮੈਂਸ ਕੀਤੀ, ਬਹੁਤ ਹੀ ਅੱਛੀ ਕੀਤੀ। ਬਹੁਤ ਉਹਨਾਂ ਨੇ ਮਿਹਨਤ ਕੀਤੀ ਹੈ ਉਸ ਪਰਫਾਰਮੈਂਸ ਨੂੰ ਤਿਆਰ ਕਰਨ ਵਾਸਤੇ। ਉਹ ਬੱਚਿਆਂ ਦਾ, ਉਹਨਾਂ ਦੇ ਟੀਚਰ ਸਾਹਿਬਾਨ ਦਾ, ਉਹ ਸਕੂਲ ਵਾਲੀ ਮੈਨੇਜਮੈਂਟ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਬੱਚੇ ਨੂੰ ਇੰਨੀ ਅੱਛੀ ਤਿਆਰੀ ਕਰਵਾ ਕੇ ਇੰਨੀ ਅੱਛੀ ਪਰਫਾਰਮੈਂਸ ਕੀਤੀ। ਧੰਨਵਾਦ।
ਗਣਪਤੀ ਬੱਪਾ
ਮੋਰਿਆ। ਮੇਰਾ ਨਾਮ ਨਿਧੀ ਬਜਾਜ ਹੈ ਤੇ ਮੈਂ ਅੱਜ ਗਣਪਤੀ ਜੀ ਦੇ ਆਗਮਨ 'ਚ ਆਈ ਹਾਂ। ਅੱਜ ਇੱਥੇ ਪ੍ਰਥਮ ਦਰਸ਼ਨ ਮਨਾਇਆ ਗਿਆ, ਬੜਾ ਉਲਾਸ ਨਾਲ, ਬੜਾ ਉਤਸ਼ਾਹ ਨਾਲ, ਨਾਲ ਨੱਚ ਗਾ ਕੇ, ਟੱਪ ਕੇ ਪ੍ਰਥਮ ਦਰਸ਼ਨ ਮਨਾਇਆ ਗਿਆ ਹੈ। ਤੇ ਮੈਂ ਸਾਰੇ ਵਾਸੀਆਂ ਨੂੰ, Ludhiana ਦੇ ਨਗਰ ਵਾਸੀਆਂ ਨੂੰ ਬੇਨਤੀ ਕਰਦੀ ਹਾਂ, ਇੱਥੇ ਮਤਲਬ 27 ਤੋਂ, ਅੱਜ ਤੋਂ ਲੈ ਕੇ 6 ਸਤੰਬਰ ਤੱਕ ਪ੍ਰੋਗਰਾਮ ਹੈ। ਜਰੂਰ ਸਵੇਰੇ ਸ਼ਾਮ ਆਓ, ਦਰਸ਼ਨ ਲਓ, ਗਣਪਤੀ ਜੀ ਦਾ ਆਸ਼ੀਰਵਾਦ ਲਓ, ਆਪਣੀ ਮੁਰਾਦਾਂ ਮੰਗੋ। ਦੇਖੋ, ਆਂਦੇ ਸਾਲ ਨੂੰ ਤੁਹਾਡੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਨਗੇ। ਗਣਪਤੀ ਬਾਪਾ ਮੋਰਿਆ।
ਗਣਪਤੀ ਬਾਪਾ ਮੋਰਿਆ।
ਕੀ ਮੁਰਾਦਾਂ ਮੰਗੀਆਂ ਅੱਜ ਸਭ ਤੋਂ ਪਹਿਲਾਂ ਜਦ ਸ਼ੁਰੂ ਸਰੂਪ ਦਾ ਦਰਸ਼ਨ ਹੋਇਆ?
ਜੀ, ਗਣਪਤੀ ਬੱਪਾ ਮੋਰਿਆ। ਪਹਿਲੇ ਤੇ ਸਿਰਫ ਦੇਖ ਕੇ ਉਹਨਾਂ ਨੂੰ ਇਮੋਸ਼ਨਲ ਹੀ ਹੋ ਗਏ ਥੋੜੇ ਜੇ, ਮੰਗਣ ਜੋਗਾ ਤਾਂ ਕੁਝ ਰਿਹਾ ਹੀ ਨਹੀਂ। ਇੱਕਦਮ ਦੇਖ ਕੇ ਪ੍ਰਭੂ ਜੀ ਦੀ ਇਸ ਵਾਰੀ ਸਵਰੂਪ ਬਹੁਤ ਵਿਸ਼ਾਲ ਸਵਰੂਪ ਹੈ, ਬਹੁਤ ਸੁੰਦਰ ਸਵਰੂਪ ਹੈ ਤੇ ਸਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ, ਉਹਨਾਂ ਨੂੰ ਬਹੁਤ ਉਲਾਸ ਹੋਇਆ। ਅਸੀਂ ਬਹੁਤ ਜ਼ਿਆਦਾ ਅੱਜ ਪ੍ਰਥਮ ਦਰਸ਼ਨ ਦੇ ਉੱਤੇ ਸਭ ਨੇ ਨੱਚ ਗਾ ਕੇ ਉਹਨਾਂ ਦਾ ਸਵਾਗਤ ਕੀਤਾ।
ਪ੍ਰਮਾਤਮਾ ਤਾਂ ਜਾਨੀ ਜਾਨ ਹੈ, ਪਰ ਕਿਤੇ ਨਾ ਕਿਤੇ ਜਦ ਗਣੇਸ਼ ਮਹੋਤਸਵ ਦਾ ਤਿਉਹਾਰ ਹੁੰਦਾ, ਕਿਉਂਕਿ ਇਹ ਸਿਰਫ ਇੱਕ ਤਿਉਹਾਰ ਨਹੀਂ, ਇੱਕ ਮਹੋਤਸਵ ਹੈ, ਮਹਾਉਤਸਵ ਹੈ, ਤੇ ਜਦ ਇਹ ਦਿਨ ਆਉਂਦਾ ਹੈ, ਉਸ ਦਿਨ ਤੁਸੀਂ ਪ੍ਰਤਿਮਾ ਲੈ ਕੇ ਆਉਂਦੇ ਹੋ, ਪਰ ਸਭ ਤੋਂ ਮੁਸ਼ਕਲ ਦਿਨ ਉਹ ਹੁੰਦਾ ਹੈ ਜਦ ਪ੍ਰਮਾਤਮਾ ਨੂੰ ਤੁਸੀਂ ਵਿਸਰਜਨ ਕਰਨ ਜਾਂਦੇ ਹੋ। ਉਸ ਵੇਲੇ ਦਾ ਭਾਵ ਕੀ ਹੁੰਦਾ ਹੈ?
ਉਸ ਵੇਲੇ ਸਾਡਾ ਮਨ ਬਿਲਕੁਲ ਨਹੀਂ ਕਰਦਾ ਕਿ ਅਸੀਂ ਇਹਨਾਂ ਨੂੰ ਵਿਸਰਜਨ ਕਰੀਏ, ਮਗਰ ਸਾਡੀ ਇੱਕ ਰੀਤ ਬਣੀ ਹੋਈ ਹੈ ਕਿ ਪਰਮਾਤਮਾ ਜਿੰਨੇ ਦਿਨ ਇੱਥੇ ਆਇਆ ਹੈ, ਉਨੇ ਦਿਨ ਧੂਮਧਾਮ ਨਾਲ ਅਸੀਂ ਉਹਨਾਂ ਦਾ ਸਵਾਗਤ ਕਰੀਦਾ, ਉਹਨਾਂ ਦਾ ਪੂਰਾ ਮਾਨ ਸਨਮਾਨ ਕਰੀਦਾ ਔਰ ਸੰਗਤਾਂ ਨੂੰ ਵੀ ਉਹ ਬਹੁਤ ਖੁਸ਼ ਕਰਦੇ ਆ ਔਰ ਆਪਣੀਆਂ ਮਨ ਦੀਆਂ ਮੁਰਾਦਾਂ ਪਾਉਂਦੇ ਆ। ਅਸੀਂ ਵੀ ਉਹਨਾਂ ਨੂੰ ਉਹਨਾਂ ਦੇ ਮੰਮੀ ਪਾਪਾ ਦੇ ਕੋਲ ਭੇਜਣਾ ਹੁੰਦਾ ਤੇ ਉਹ ਉਹਨਾਂ ਨੂੰ 10 ਦਿਨ ਲਈ ਇੱਥੇ ਰੱਖ ਕੇ ਤੇ ਉਹਨਾਂ ਨੂੰ ਬੜੀ ਸ਼ਰਧਾ ਨਾਲ, ਖੁਸ਼ੀ ਨਾਲ, ਆਂਸੂਆਂ ਨਾਲ ਉਹਨਾਂ ਨੂੰ ਵਿਸਰਜਨ ਕਰਦੇ ਆ ਉਹਨਾਂ ਦਾ ਪੂਰਾ। Thank you. Ganpati Bappa Moriya.
ਅੱਜ ਬੱਚਿਆਂ ਦੇ ਵਿੱਚ ਵੀ ਕਾਫੀ ਕਰੇਜ਼ ਦੇਖਣ ਨੂੰ ਮਿਲਿਆ। ਛੋਟੇ ਛੋਟੇ ਬੱਚਿਆਂ ਦੇ ਵੱਲੋਂ ਬੜੀ ਸੋਹਣੀ ਜਿਹੜੀ ਹੈ ਪਰਫਾਰਮੈਂਸ ਦਿੱਤੀ ਗਈ। ਕਿੰਨਾ ਕੁ ਖੁਸ਼ੀ ਦਾ ਮਾਹੌਲ ਅੱਜ ਪੰਡਾਲ ਦੇ ਵਿੱਚ ਦੇਖਿਆ ਤੁਸੀਂ?
ਬਹੁਤ ਵਧੀਆ ਲੱਗਿਆ, ਬੱਚਿਆਂ ਨੇ ਬਹੁਤ ਵਧੀਆ ਢੰਗ ਨਾਲ ਪਰਫਾਰਮੈਂਸ ਦਿੱਤੀ ਹੈਗੀ ਹੈ। ਸਾਰੇ ਦੇਖ ਕੇ ਬਹੁਤ ਖੁਸ਼ ਹੋਏ ਹੈ और आप सभी निवासी, क्या कहते, रोज़ इसी तरह से यहाँ आओ और उनका आशीर्वाद लीजिए। गणपति बप्पा मोरिया।
ਹਾਂਜੀ, ਗਣਪਤੀ ਬੱਪਾ ਮੋਰੀਆ। ਅੱਜ ਇੱਥੇ ਅਸੀਂ ਗਣਪਤੀ ਬੱਪਾ ਦੇ ਪ੍ਰਥਮ ਦਰਸ਼ਨ ਕਰਨ ਆਏ ਹੈ ਔਰ ਬਹੁਤ ਹੀ ਸੁੰਦਰ ਔਰ ਬਹੁਤ ਹੀ ਤੇਜਮਈ ਇਹਨਾਂ ਦਾ ਸਵਰੂਪ ਜਿਹੜਾ ਇਸ ਵਾਰ ਆਇਆ ਹੈ, ਜਿਹਨੂੰ ਕਿ ਦੇਖ ਕੇ ਮਨ ਮੁਗਧ ਹੋ ਰਿਹਾ ਹੈ। ਮਤਲਬ ਉਹਨਾਂ ਤੋਂ ਨਿਗਾਹ ਹੀ ਨਹੀਂ ਹਟ ਰਹੀ, ਐਸੀ ਸੁੰਦਰ ਸਵਰੂਪ ਜਿਹੜਾ ਹੈਗਾ। ਔਰ ਆਸ਼ਾ ਹੈ ਕਿ ਐਤਕੀ ਗਣਪਤੀ ਬੱਪਾ ਸਭ ਦੀਆਂ ਮਨ ਮੰਗੀਆਂ ਮੁਰਾਦਾਂ ਪੂਰੀਆਂ ਕਰਕੇ ਜਾਣਗੇ। ਗਣਪਤੀ ਬੱਪਾ ਮੋਰੀਆ।
ਸੋ ਭਗਤਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਉਲਾਸ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਸਵੇਰ ਤੋਂ ਹੀ ਭਗਤਾਂ ਦਾ ਆਣਾ ਸ਼ੁਰੂ ਲਗਾਤਾਰ ਲੱਗਿਆ ਹੋਇਆ ਹੈ ਤੇ ਨਾਲ ਹੀ ਭਗਤ ਕਾਫੀ ਜਿਹੜੇ ਖੁਸ਼ ਨਜ਼ਰ ਆ ਰਹੇ ਨੇ। ਭਗਤ ਸਾਡੇ ਨਾਲ ਨੇ। ਕਿਵੇਂ ਹੋ ਸਰ? ਬਹੁਤ ਖੁਸ਼ੀ ਜਿਹੜੀ ਇਸ ਚਿਹਰੇ ਤੇ ਸਾਫ਼ ਦੇਖਣ ਨੂੰ ਮਿਲੇ। ਕਿੰਨਾ ਕੁ ਉਲਾਸ ਹੈ, ਕਿੰਨਾ ਕੁ ਮਨ ਦੇ ਵਿੱਚ ਕੀ ਭਾਵ ਨੇ ਇਸ ਵੇਲੇ?
ਦੇਖੋ, ਕੋਈ ਸ਼ਬਦ ਤਾਂ ਨਹੀਂ ਮੈਂ ਬੋਲਿਆ ਸਕਦਾ, ਕਿਉਂਕਿ ਰਾਜਾ ਦੇ ਦਰਬਾਰ ਦੇ ਸਾਹਮਣੇ ਖੜਾ ਹਾਂ, ਗਣਪਤੀ ਬਾਪਾ ਮੋਰੀਆ ਤੇ ਸੰਕਟ ਹਰਨ ਹੈ। ਇਹਨਾਂ ਨੂੰ ਜਿਹੜੇ ਵੀ ਨਾਮਾਂ ਨਾਲ ਆਪਾਂ ਪੁਕਾਰਦੇ ਆ, ਇਹਨਾਂ ਨੇ ਮੀਨਜ਼ ਆਪਣੇ ਉੱਪਰ ਕਿਰਪਾ ਹੀ ਵਰਸਣੀ ਆ। ਇਸ ਲਈ ਮੈਂ, ਰਕੇਸ਼ ਬਜਾਜ ਜੀ, ਮੇਰਾ ਦੋਸਤ ਬਚਪਨ ਦਾ ਰਾਜਕੁਮਾਰ, ਇਹ ਜਦੋਂ ਵੀ ਇਹਨਾਂ ਦਾ ਪ੍ਰੋਗਰਾਮ ਹੁੰਦਾ ਵਾ, ਮੇਰੇ ਬਸ ਇਹੀ ਹੁੰਦਾ, ਜਦੋਂ ਖਤਮ ਹੁੰਦਾ ਵਾ, ਉਸ ਤੋਂ ਬਾਅਦ ਅਗਲੇ ਸਾਲ ਦਾ ਪ੍ਰੋਗਰਾਮ ਦੇ ਮਨ 'ਚ ਚਾਅ ਆ ਜਾਂਦਾ ਵਾ ਕਿ ਅਗਲੇ ਸਾਲ ਕਦੋਂ ਇਹ ਸਟਾਰਟ ਕਰਨਗੇ ਪ੍ਰੋਗਰਾਮ। ਤੇ ਇਸ ਲਈ ਇਹ ਆ ਕਿ ਇੱਥੇ ਸਾਫ਼ ਸੁਥਰਾ ਰੱਖਿਆ ਹੋਇਆ ਵਾ, ਸਿਸਟਮੈਟਿਕਲੀ ਆ, ਬਹੁਤ ਅੱਛਾ ਵਾ। ਇਹਨਾਂ ਦੀ ਮੈਨੇਜਮੈਂਟ ਤੇ ਇਹਨਾਂ ਦੇ ਮੈਂਬਰਸ ਜਿਹੜੇ ਹੈਗੇ ਨੇ ਬਹੁਤ ਆ ਜੀ, ਜਿਹੜਾ ਵੀ ਇੱਥੇ ਆ ਰਿਹਾ ਵਾ ਉਹਨਾਂ ਨੂੰ ਹੱਸ ਕੇ welcome ਕਰਕੇ ਪ੍ਰੋਪਰ ਵੇ ਨਾਲ ਦਰਸ਼ਨ ਕਰਾਉਂਦੇ ਨੇ। ਇਸ ਲਈ ਇਹਨਾਂ ਸਾਰੀ ਸਮੂਹ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਵਧਾਈ ਵੀ ਦਿੰਦਾ ਵਾਂ ਇਹਨਾਂ ਨੂੰ।
ਸੰਗਤਾਂ ਨੂੰ ਕੀ ਕਹੋਗੇ ਜਿਹੜੇ ਦਰਸ਼ਕ ਸਾਨੂੰ ਇਸ ਵੇਲੇ ਦੇਖ ਰਹੇ ਨੇ?
ਦੇਖੋ ਜੀ, ਮੈਂ ਤਾਂ ਇਸ ਗੱਲ ਤੇ ਆ, ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਗੱਲ ਕਰੂੰਗਾ ਕਿ ਤੁਸੀਂ ਆ ਕੇ ਇੱਥੇ ਦਰਸ਼ਨ ਕਰੋ, ਆਸ਼ੀਰਵਾਦ ਲਓ, ਆਪਣੇ ਦੁੱਖ ਜਿਹੜੇ ਹੈਗੇ ਨੇ ਦੂਰ ਕਰੋ। ਇਹ ਕੁਝ ਦਿਨ ਹੁੰਦੇ ਨੇ ਜਿੱਥੇ ਆਪ ਵਿਰਾਜਮਾਨ ਮੀਨਸ ਮੁਹੱਲਿਆਂ ਦੇ ਵਿੱਚ, ਪਾਰਕਾਂ ਦੇ ਵਿੱਚ ਆ ਕੇ ਗਣੇਸ਼ ਮਹਾਰਾਜ ਜੀ, ਗਣਪਤੀ ਬਾਪਾ ਮੀਨਸ ਬੈਠਦੇ ਨੇ ਤੇ ਸਾਰਿਆਂ ਦੇ ਸੰਕਟ ਹਰਨ ਕਰਦੇ ਨੇ, ਦੁੱਖ ਦੂਰ ਕਰਦੇ ਨੇ। ਇਸ ਲਈ ਸਾਰਿਆਂ ਨੂੰ ਇਹ ਹੈ ਕਿ ਆ ਕੇ ਦਰਸ਼ਨ ਕਰੋ, ਆਪਣੇ ਸੰਕਟ ਦੂਰ ਕਰੋ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰ ਭਗਤ ਦੇ ਜਿਹੜੇ ਆ ਚਿਹਰੇ ਖਿੜੇ ਹੋਏ ਨੇ, ਉਲਾਸ ਦੇ ਨਾਲ, ਖੁਸ਼ੀਆਂ ਦੇ ਨਾਲ ਜਿਹੜੇ ਆ ਸਾਫ਼ ਉਹਨਾਂ ਦੇ ਚਿਹਰੇ ਜਿਹੜੇ ਆ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਸਵੇਰ ਤੋਂ ਪੰਡਾਲ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ, ਲਗਾਤਾਰ ਲੰਗਰ ਚੱਲ ਰਿਹਾ ਹੈ, ਉੱਥੇ ਹੀ ਪੂਜਾ ਪਾਠ ਦੇ ਨਾਲ ਜਿਹੜੇ ਭਗਤ ਪਹੁੰਚ ਰਹੇ ਨੇ, ਪ੍ਰਸ਼ਾਦ ਲੈ ਕੇ ਪਰਮਾਤਮਾ ਨੂੰ ਜਿਹੜਾ ਹੈ ਅਰਪਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਜਿਹੜਾ ਹੈ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸ਼ਿੰਗਾਰ ਜਾਰੀ ਹੈ, ਕਿਉਂਕਿ ਹਰ ਭਗਤ ਪਹੁੰਚ ਰਿਹਾ ਹੈ ਤੇ ਕਿਤੇ ਨਾ ਕਿਤੇ ਜਿਹੜੇ ਫੂਲ ਮਾਲਾ ਅਰਪਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸੇ ਤਰੀਕੇ ਜਿਹੜਾ ਹੈ ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਨੇ, ਹਰ ਵਿਹੜੇ ਦੇ ਵਿੱਚ ਰੌਣਕਾਂ ਬਣੀਆਂ ਰਹਿਣ। ਸੋ ਦੇਖਦੇ ਰਹੋ Ludhiana Live, ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।